ਸਾਰਿਆਂ ਦਾ ਜੀ ਆਇਆਂ ਕਿ ਤੁਸੀਂ ਪੁਲਿਸ ਲਾਈਨ ਪਟਿਆਲਾ ਵਿਖੇ ਆਏ ਹੋ ਤੇ ਇੱਕ ਤੁਹਾਡੇ ਨਾਲ ਬੜੀ ਅਹਿਮ ਇਨਫੋਰਮੇਸ਼ਨ ਸ਼ੇਅਰ ਕਰਨਾ ਚਾਹਾਂਗੇ ਕੱਲ ਕੋਈ ਲਗਭਗ ਸ਼ਾਮ ਨੂੰ 6 ਵਜੇ ਸਹੀਆਂ ਤੌਰ ਪਿੰਡ ਹੈ ਜਿਹੜਾ ਖੰਨੇ ਡਿਸਟ੍ਰਿਕਟ ਦੇ ਵਿੱਚ ਉਥੋਂ ਇੱਕ ਛੋਟਾ ਬੱਚਾ ਕਿਡਨਾਪ ਹੋਇਆ ਸੀ ਤੇ ਇਮੀਡੀਏਟਲੀ ਕਿਡਨਾਪ ਹੋਣ ਤੋਂ ਜਦੋਂ ਕੰਟਰੋਲ ਰੂਮ ਤੇ ਇਨਫੋਰਮੇਸ਼ਨ ਮਿਲੀ ਸੀ ਉਹਦੇ ਵਿੱਚ ਇਮੀਡੀਏਟਲੀ ਖੰਨਾ ਪੁਲਿਸ ਨੂੰ ਜਦੋਂ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਤਾਂ ਉਹਨਾਂ ਨੇ ਇਨਫੋਰਮੇਸ਼ਨ ਪੰਜਾਬ ਪੁਲਿਸ ਨਰਤੇ ਸ਼ੇਅਰ ਕੀਤੀ ਕਿ ਇਹ ਬੱਚਾ ਕਿਡਨਾਪ ਹੋ ਗਿਆ ਤੇ ਕਿ ਉਸ ਤੋਂ ਬਾਅਦ ਜਿਹੜਾ ਡੀਜੀ ਪੰਜਾਬ ਵੱਲੋਂ ਇੱਕ ਜਿਹੜੀ ਇਹਨੂੰ ਇੱਕ ਚੈਲੰਜ ਦੇ ਤੌਰ ਤੇ ਇਸ ਕਰਕੇ ਵੀ ਉਹ ਵੱਖੋਕ ਡਿਸਟ੍ਰਿਕਟ ਨੂੰ ਕਨਫਰਮ ਕੀਤਾ ਗਿਆ ਪਾਰਟੀਆਂ ਆਪਦੀਆਂ ਅਲਰਟ ਹੋ ਗਈਆਂ ਉਹਦੇ ਕਰਦੇ ਕਰਦਿਆ ਮਤਲਬ ਕੱਲ ਲੇਟ ਨਾਈਟ ਇੰਨਾ ਦੀ ਮੂਵਮੈਂਟ ਹੈ ਜਿਹੜੀ ਕੋਈ ਰਾਤ ਤੇ 1 2 ਵਜੇ ਤੱਕ ਅਸੀਂ ਜਿਹੜੀ ਆ ਮਲੇਰ ਕੋਟਲਾ ਪੁਲਿਸ ਨੇ ਉਹਦੇ ਚੋਂ ਮੂਵਮੈਂਟ ਟ੍ਰੇਸ ਕਰ ਲਈ ਕਿ ਜਿਹੜੇ ਜਿਹੜੇ ਬੰਦੇ ਆ ਉਹ ਬੱਚੇ ਨੂੰ ਲੈ ਕੇ ਮੋਟਰਸਾਈਕਲ ਦੇ ਉੱਤੇ ਤੇ ਮਲੇਰ ਕੋਟਲੇ ਦੇ ਏਰੀਏ ਦੇ ਵਿੱਚ ਦੇਖੇ ਗਏ ਤੇ ਉਸ ਤੋਂ ਬਾਅਦ ਜਦੋਂ ਇਨਫੋਰਮੇਸ਼ਨ ਨੂੰ ਅੱਗੇ ਡਵੈਲਪ ਕਰਦਿਆਂ ਕਰਦਿਆਂ ਫਿਰ ਇਹਨਾਂ ਨੇ ਅੱਜ ਜਦੋਂ ਸਾਨੂੰ ਸਭ ਤੋਂ ਕਾਮਯਾਬੀ ਮਿਲੀ ਉਹ ਅੱਜ ਮਲੇਰ ਕੋਟਲਾ ਪੁਲਿਸ ਨੇ ਦੋ ਆਦਮੀ ਉੱਥੇ ਉਹਦੇ ਚ ਅਰੈਸਟ ਕਰ ਲਏ ਤੇ ਇਹ ਦੋ ਆਦਮੀ ਹਰਸ ਕਰਨ ਤੋਂ ਬਾਅਦ ਇਹਨਾਂ ਦੀ ਡਿਟੇਲ ਜਿਹੜੀ ਮੌਕੇ ਦੇ ਉੱਤੇ ਬੜੀ ਹਾਈ ਲੈਵਲ ਤੇ ਉਹਦੀ ਉਹਨੂੰ ਚੈੱਕ ਕਰਕੇ ਇਹਦੀ ਪੁੱਛਗਿੱਛ ਕਰਦੇ ਨੇ ਪਰ ਉਹਦੇ ਵਿੱਚ ਬੱਚਾ ਤੇ ਇੱਕ ਆਦਮੀ ਹੋਰ ਜਿਹੜਾ ਉਹਦੇ ਨਾਲ ਮਿਸਿੰਗ ਸੀ ਫਿਰ ਉਹਦੇ ਵਿੱਚ ਇਹਨਾਂ ਨੇ ਇਨਫੋਰਮੇਸ਼ਨ ਜਿਹੜੀ ਉਹਨਾਂ ਦੀ ਪੁੱਛਗਿੱਛ ਤੋਂ ਇਨਫੋਰਮੇਸ਼ਨ ਆਈ ਉਹ ਇਨਫੋਰਮੇਸ਼ਨ ਪਟਿਆਲਾ ਪੁਲਿਸ ਨਾਲ ਸਾਂਝੀ ਕੀਤੀ ਤੇ ਪਟਿਆਲਾ ਪੁਲਿਸ ਨੂੰ ਜਦੋਂ ਇਨਫੋਰਮੇਸ਼ਨ ਮਿਲੀ ਤੇ ਉਹਦੇ ਨਾਲ ਕਿਉਂਕਿ ਇਹ ਕੇਸ ਨੂੰ ਨਿਜੀ ਤੌਰ ਤੇ ਵਾਰ-ਵਾਰ ਇਹ ਸੀਐਮ ਪੰਜਾਬ ਵੱਲੋਂ ਤੇ ਡੀਜੀ ਪੰਜਾਬ ਵੱਲੋਂ ਵਾਰ-ਵਾਰ ਇਹਦੇ ਬਾਰੇ ਪੁੱਛਿਆ ਜਾ ਰਿਹਾ ਸੀ ਵੀ ਇਸ ਕੇਸ ਦੇ ਵਿੱਚ ਬੱਚੇ ਦਾ ਜਿਹੜਾ ਹਰ ਹਾਲਾਤ ਦੇ ਵਿੱਚ ਬੱਚਾ ਟਰੇਸ ਹੋਣਾ ਚਾਹੀਦਾ ਤੇ ਸਾਡੇ ਲਈ ਚੈਲੰਜ ਇਹ ਸੀ ਕਿ ਕਿ ਇਹ ਜਿਹੜੇ ਪੁੱਛ ਗਏ ਸ ਤੇ ਇਹ ਆਇਆ ਸੀ ਉਹਨਾਂ ਨੇ ਕਿਹਾ ਸੀ ਵੀ ਜਦੋਂ ਸਾਡਾ ਫੈਸਲਾ ਹੋਇਆ ਜਦੋਂ ਕਿਤੇ ਜੇ ਘਿਰ ਗਏ ਬੱਚੇ ਨੂੰ ਮਾਰ ਕੇ ਕਿ ਸੋੜ ਦੇ ਦਕਿਓ ਨਿਕਲ ਜੇ ਤੇ ਅਸੀਂ ਉਥੋਂ ਨਿਕਲ ਜਾਣਾ ਤੇ ਜਦੋਂ ਇਹ ਗੱਲ ਪਤਾ ਲੱਗੀ ਤਾਂ ਸਾਡੇ ਲਈ ਹੋਰ ਵੀ ਸੈਂਸੇਸ਼ਨਲ ਹੋ ਗਈ ਸੀ ਵੀ ਬੱਚੇ ਨੂੰ ਇਹਨਾਂ ਨੇ ਮਾਰ ਦੇਣਾ ਤੇ ਉਹ ਉਥੋਂ ਨਿਕਲ ਜਾਣਾ ਉਸ ਕਰਕੇ ਅਲਟੀਮੇਟਲੀ ਜਿਹੜੀਆਂ ਪਟਿਆਲਾ ਪੁਲਿਸ ਦੀਆਂ ਜਿਹੜੀਆਂ ਹੈਗੀਆਂ ਉਹਦੇ ਚ ਜਿਹੜੇ ਹੈਗੇ ਇੰਸਪੈਕਟਰ ਬਿੰਨੀ ਢਿੱਲੋ ਤੇ ਇੰਸਪੈਕਟਰ ਸ਼ਮਿੰਦਰ ਜਿਹੜੀ ਆ ਮੇਨ ਪਾਰਟ ਗਿਆ ਇੱਕ ਸਪੈਸ਼ਲ ਬ੍ਰਾਂਚ ਦੇ ਇੱਕ ਸੀਆਈ ਵਾਲੇ ਫੇਰ ਉਹ ਤੋਂ ਬਾਅਦ ਉਹਨਾਂ ਨੇ CIA ਉਹਨਾਂ ਨੇ ਆਪਣੇ ਦੂਜੇ ਹੈਰੀ ਆ ਜਿਹੜੇ ਉਹ ਇੰਸਪੈਕਟਰ ਹੈਰੀ ਆ ਉਹ ਉਹਨਾਂ ਨੇ ਬਾਅਦ ਚ ਜੁਆਇਨ ਕਰ ਲਿਆ ਇਨ ਮੀਨ ਟਾਈਮ ਖੰਨੇ ਦੀ ਜਿਹੜੀ ਪੁਲਿਸ ਦੀ ਪਾਰਟੀ ਆ ਉਹ ਵੀ ਉਹਨਾਂ ਨੂੰ ਕਿਉਂਕਿ ਸਰਚ ਕਰਦਿਆਂ ਕਰਦਿਆਂ ਉਹਨੂੰ ਲੱਭ ਰਹੇ ਸੀ ਇਹਨਾਂ ਦੇ ਵਿੱਚ ਪੁੱਛਗਿੱਛ ਤੇ ਇਹ ਆਇਆ ਕਿ ਇੱਕ ਫੋਰਚੂਨਰ ਗੱਡੀ ਜਿਹੜੀ ਆ ਉਹ ਗੱਡੀ ਦੇ ਵਿੱਚ ਬੱਚੇ ਨੂੰ ਸ਼ਿਫਟ ਕਰ ਲਿਆ ਉਹ ਬੱਚੇ ਨੂੰ ਲੈ ਕੇ ਜਾ ਰਿਹਾ ਅਸੀਂ ਉੱਥੇ ਇਕੱਠੇ ਫੇਰ ਮਿਲ ਕੇ ਉਹਨੂੰ ਇੱਕ ਕਿਸੇ ਥਾਂ ਤੇ ਰੱਖ ਕੇ ਦੁਬਾਰਾ ਫੇਰ ਕਾਲ ਕਰਨੀ ਸੀ ਤੇ 1 ਕਰੋੜ ਦੇ ਕਰੀਬ ਇਹਨਾਂ ਨੇ ਦੱਸਿਆ ਵੀ ਜਿਹੜਾ ਅਨੀਸ਼ਲ ਪੁੱਛਗਿੱਛ ਆਇਆ ਵੀ ਅਸੀਂ 1 ਕਰੋੜ ਰੁਪਏ ਉਹਨਾਂ ਤੋਂ ਹਾਸਲ ਕਰਨਾ ਸੀਗਾ ਤੇ ਇਹ ਕਿਉਂਕਿ ਫਿਰ ਇਹ ਪਾਰਟੀਆਂ ਨੇ ਜਦੋਂ ਉਹਨੂੰ ਅਲਟੀਮੇਟਲੀ ਇਹ ਟਰੈਕਡਾਊਨ ਕਰ ਲਿਆ ਇੰਸਪੈਕਟਰ ਸ਼ਮਿੰਦਰ ਤੇ ਇੰਸਪੈਕਟਰ ਜਿਹੜਾ ਹੈਗਾ ਪਿੰਨੀ ਜਿਹੜਾ ਢਿਲੋਂ ਇਹਨਾਂ ਦੀ ਪਾਰਟੀ ਵੱਲੋਂ ਉਹਨਾਂ ਨੂੰ ਕਾਰਨਰ ਕਰਨ ਤੋਂ ਬਾਅਦ ਇਹ ਇਹਦੇ ਵਿੱਚ ਇਹ ਇਹ ਹੈਗਾ ਮੰਡੋਰ ਮੰਡੋਰ ਖੇੜਾ ਇਹ ਸਦਰਨਾਪੇ ਦਾ ਪਿੰਡ ਹੈ ਉਹਦੇ ਵਿੱਚ ਇਹਨੂੰ ਕਾਫੀ ਧੀਰ ਤੱਕ ਚੇਸ ਕੀਤਾ ਚੇਸ ਕਰਨ ਤੋਂ ਅਲਟੀਮੇਟਲੀ ਇਹ ਦੋ ਹੈ ਗੱਡੀਆਂ ਦੇ ਵਿੱਚ ਇਹਦੀ ਗੱਡੀ ਲਾਲੀ ਫੋਰਚੂਨਰ ਵਾਲੀ ਪਰ ਉਦੋਂ ਤੱਕ ਵੀ ਇਹਨਾਂ ਲਈ ਚੈਲੰਜ ਸੀ ਬੱਚਾ ਨਹੀਂ ਇਹਨਾਂ ਨੂੰ ਦੇਖਿਆ ਉਹਦੇ ਵਿੱਚ ਉਹਨੇ ਅਲਟੀਮੇਟਲੀ ਫਾਇਰ ਕਰਦਾ ਕਰਦਾ ਅੱਗੇ ਇੱਕ ਸਮਾਜਜੀ ਸੀ ਉਸ ਦੇ ਉਹਦੇ ਵੱਲ ਨੂੰ ਉਹ ਭੱਜ ਲਿਆ ਤੇ ਇਹਦੇ ਵਿੱਚ ਜਿਹੜੇ ਫਾਇਰ ਕਰਨ ਤੇ ਨਾਲ ਜਿਹੜੀ ਤਿੰਨ ਮੁਲਾਜ਼ਮ ਸਾਡੇ ਇੰਜਰਡ ਹੋਏ ਆ ਉਹਦੇ ਚ ਕਾਂਸਟੇਬਲ ਰੁਪਿੰਦਰ ਸਿੰਘ ਪੀਐਚਜੀ ਸ਼ਿਵਦੀ ਗਿਰੀ ਤੇ ਇੱਕ ਪੀਐਚਜੀ ਬਲਜਿੰਦਰ ਸਿੰਘ ਇਹ ਤਿੰਨ ਮੁਲਾਜ਼ਮ ਇੰਜਰਡ ਹੋਏ ਆ ਅਲਟੀਮੇਟਲੀ ਜਿਹੜਾ ਪੁਲਿਸ ਪਾਰਟੀ ਨੇ ਪੂਰੀ ਇਤਿਆਜ਼ ਵਰਤਦਿਆਂ ਹੋયા ਉਹ ਜਦੋਂ ਉਸ என்கਾਊਂਟਰ ਦੇ ਵਿੱਚ ਉਹ ਗੰਭੀਰ ਰੂਪ ਚ ਜ਼ਖਮੀ ਹੋ ਗਿਆ ਜਖਮੀ ਹੋਣ ਤੋਂ ਬਾਅਦ ਇਮੀਡੀਏਟਲੀ ਜਿਹੜੀ ਪੁਲਿਸ ਪਾਰਟੀ ਨੇ ਜਦੋਂ ਵਾਹਨ ਦੀ ਸਰਚ ਕੀਤੀ ਤਾਂ ਬੱਚਾ ਸੀਟ ਦੇ ਵਿੱਚੋਂ ਲੁਕਿਆ ਹੋਇਆ ਤੇ ਬੜਾ ਡਰੇ ਹਾਲਤ ਦੇ ਵਿੱਚ ਬੈਠਾ ਸੀ ਤੇ ਇਹਨਾਂ ਨੇ ਬੱਚੇ ਨੂੰ ਅੰਸ਼ੋਰ ਕੀਤਾ ਬੱਚਾ ਸੇਫ ਹੈ ਇਮੀਡੀਏਟਲੀ ਪੁਲਿਸ ਪਾਰਟੀ ਨੇ ਉਹਨੂੰ ਹਸਪੀਟਲ ਸ਼ਿਫਟ ਕੀਤਾ ਹਸਪੀਟਲ ਦੇ ਵਿੱਚ ਜਦੋਂ ਉਹਨੂੰ ਜਦੋਂ ਡਾਕਟਰਸ ਨੇ ਉਹਨੂੰ ਉਹ ਜਿਹੜਾ ਹੈਗਾ ਡੈੱਡ ਡਿਕਲੇਅਰ ਉਹਨੂੰ ਕਰਤਾ ਇਹਦੇ ਵਿੱਚ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਨ ਵਾਲੀ ਗੱਲ ਇਹ ਹੈ ਕਿ ਜਦੋਂ ਕ੍ਰਾਈਮ ਹੋਇਆ ਪੰਜਾਬ ਪੁਲਿਸ ਕਿਉਂਕਿ ਸਾਰੇ ਹਿੰਦੁਸਤਾਨ 'ਚ ਪੰਜਾਬ ਪੁਲਿਸ ਦਾ ਨਾਮ ਹੈ ਤੇ ਪੰਜਾਬ ਪੁਲਿਸ ਨੇ ਇਹਨੂੰ ਇੱਕ ਚੈਲੰਜ ਵਾਂਗੂ ਲਿਆ ਦੂਜੀ ਗੱਲ ਇਹ ਕੇਸ ਨੂੰ ਹਾਈएस्ट ਲੈਵਲ ਤੇ ਮਾਉਂਟਡ ਮਤਲਬ ਕਿ ਇਹ ਤੁਸੀਂ ਹੈਰਾਨ ਹੋਗੇ ਰਾਤ ਕੋਈ ਮਤਲਬ ਮੱਲਾ ਦਾ 2 ਵਜੇ ਤੱਕ ਲੇਟ ਨਾਈਟ ਤੱਕ ਇਹ ਚੱਲਦਾ ਰਿਹਾ ਜਦੋਂ ਇਹਦੀਆਂ ਲੋਕੇਸ਼ਨਸ ਉਹ ਲੱਗਦੇ ਆ ਉਹ ਪਾਰਟੀਆਂ ਜਿਹੜੀਆਂ ਮਲੇਰ ਕੋਟਲੇ ਵੱਲੋਂ ਰਾਤ ਨੂੰ ਉਠਾ ਕੇ ਸੀਸੀਟੀਵੀ ਦੀਆਂ ਲੋਕੇਸ਼ਨਾਂ ਤੇ ਹੋਰ ਲੈ ਕੇ ਵੀ ਮੋਟਰਸਾਈਕਲ ਦੀ ਮੂਵਮੈਂਟ ਨੂੰ ਮਾਨਟਰ ਕਰਦੇ ਰਹੇ अर्ਲੀ ਮਾਰਨਿੰਗ ਤੇ ਫਿਰ ਕਾਂਬਿੰਗ ਆਪਰੇਸ਼ਨ ਚੱਲਿਆ ਜਿਹਨੂੰ ਉਹ ਕਹਿ ਸਕਦੇ ਸਭ ਤੋਂ ਔਖਾ ਹੁੰਦਾ ਕਿਉਂਕਿ ਉਹ ਕਾਂਬਿੰਗ ਆਪਰੇਸ਼ਨ ਤੇ ਇਹਨਾਂ ਦੇ ਵੱਲੋਂ ਸੀ ਵੀ ਅਸੀਂ ਘੱਟ ਤੋਂ ਘੱਟ ਮੇਨ ਰਸਤਾ ਯੂਜ਼ ਕਰਨਾ ਜਿਹੜਾ ਕਿ ਕੱਚੇ ਰਸਤੇ ਦੇ ਵਿੱਚ ਉਵੇਂ ਜਾਣਾ ਕਿ ਸਾਡੀ ਲੋਕੇਸ਼ਨ ਇਹ ਅਵੇਅਰ ਸੀ ਇਸ ਗੱਲ ਦੇ ਵਿੱਚ ਦੋਸ਼ੀ ਕਿ ਸੀਸੀਟੀਵੀ ਦੇ ਵਿੱਚ ਸਾਡੀ ਲੋਕੇਸ਼ਨ ਨਾ ਹੋ ਜੇ ਤੇ ਇਹਦੇ ਵਿੱਚ ਇਹ ਦੇ ਅੱਜ ਜਿਹੜਾ ਜਿਹੜਾ ਮੇਨ ਇਹਦੇ ਚ ਕਲਪਰੇਟ ਸੀ ਜਿਹਦੇ ਕੋਲੇ ਬੱਚਾ ਸੀ ਉਹ ਜਸਪ੍ਰੀਤ son of ਲਖਵਿੰਦਰ ਸਿੰਘ ਐ ਸੀਆ डॉट ਉਸੇ ਪਿੰਡ ਦਾ ਉਹ ਆਦਮੀ ਸੀ ਜਿਨੇ ਉਹ ਬੱਚਾ ਕਿਡਨਾਪ ਕੀਤਾ ਵਿਆ ਸੀ ਤੇ ਉਹਦੇ ਦੋ ਸਾਥੀ ਆ ਜਿਹੜੇ ਇੱਕ ਹਰਪ੍ਰੀਤ ਸਿੰਘ son of ਮਨਜੀਤ ਸਿੰਘ ਤੇ ਰਵੀ ਪਿੰਡਰ ਇਹ ਧਰਮਪਾਲ ਅਮਰਗੜ ਇਹ ਦੋਨੇ ਅਮਰਗੜ ਏਰੀਏ ਦੇ ਆ ਇਹਨਾਂ ਨੇ ਪਲਾਨ ਕਰਕੇ ਬੱਚਾ ਚੱਕਿਆ ਸੀ ਇਹਦੇ ਵਿੱਚ ਜਿਹੜੀ ਦੇਖੋ ਕ੍ਰਾਈਮ ਕਰਨ ਵਾਲੇ ਨੂੰ ਇੱਕ ਬੜਾ ਕਲੀਅਰ ਕਟ ਮੈਸੇਜ ਹੈ ਵੀ ਸਭ ਫੜੇ ਜਾਣਗੇ ਇਹ ਕੋਈ ਇਹੋ ਜਿਹਾ ਹੈ ਨਹੀਂ ਵੀ ਜਿਹੜਾ ਕ੍ਰਾਈਮ ਕਰ ਲਓਗੇ ਤਾਂ ਤੁਸੀਂ ਵੱਜੋਗੇ ਦੂਜੀ ਗੱਲ ਹਰ ਕ੍ਰਾਈਮ ਨੂੰ ਸਰਕਾਰ ਵੱਲੋਂ ਤੇ ਡੀਜੀ ਪੰਜਾਬ ਵੱਲੋਂ ਬੜਾ ਸੀਰੀਅਸਲੀ ਲਿਆ ਜਾਂਦਾ ਹੈ ਕਿ ਇਹ ਕੋਈ ਤਮਾਸ਼ਾ ਨਹੀਂਗਾ ਵੀ ਲੋਕਾਂ ਦੇ ਬੱਚਿਆਂ ਨੂੰ ਕਿਡਨੈਪ ਕਰ ਕਰਕੇ ਤੇ ਤੁਸੀਂ ਉਹ ਸੋਚੋ ਵੀ ਰੈਨਸਮ ਦਾ ਪੈਸਾ ਲੈ ਲਓਗੇ ਤੇ ਮੋਜਾਂ ਲਟੋਗੇ ਇਹ ਇਹ ਕੰਮ ਨਹੀਂ ਚੱਲਣਾ ਇਹ بڑا ਤੁਹਾਨੂੰ ਸਖ ਸੁਣਿਆ ਆਪਦੇ ਕਿਤੇ ਛੋਟੇ ਜਿਹੇ ਲਾਲਚ ਦੇ ਵਿੱਚ ਛੋਟਾ ਤਾਂ ਨਹੀਂ ਕਹਿ ਸਕਦੇ ਛੇਤੀ ਰਾਤੋਂ ਰਾਤ ਅਮੀਰ ਹੋਣ ਦੇ ਲਾਲਚ ਦੇ ਵਿੱਚ ਵੀ ਕਰੋੜ ਰੁਪਇਆ ਕਮਾ ਲਾਂਗੇ ਇੱਕ ਨੰਨੇ-ਮੁੰਨੇ ਬੱਚੇ ਦੀ ਜਦੋਂ ਛੋਟਾ ਬੱਚਾ ਸੀ ਤੇ ਸਾਰੀ ਸਰਕਾਰ ਨੂੰ ਚਿੰਤਾ ਸੀ ਬੀਜੀ ਪੰਜਾਬ ਨੂੰ ਚਿੰਤਾ ਸੀ ਤੇ ਸਾਡੇ ਅਫਸਰ ਨੇ ਇਹਦੇ ਵਿੱਚ ਮੈਂ ਕ੍ਰੈਡਿਟ ਦੇਵਾਂਗਾ ਜਿਹੜਾ ਮੇਨ ਕ੍ਰੈਡਿਟ ਹੈ ਉਹ ਜਿਹੜਾ ਹੈਗਾ ਜਦੋਂ ਜਿੱਥੇ ਉਹ ਬੰਦੇ ਨੂੰ ਅਸੀਂ ਬੱਚੇ ਨੂੰ ਰਿਕਵਰ ਕਰਨਾ ਪਟਿਆਲਾ ਪੁਲਿਸ ਮਲੇਰਕਟੂਲਾ ਪੁਲਿਸ ਖੰਨਾ ਪੁਲਿਸ ਦਾ ਇਸ ਕਰਕੇ ਕਿ ਖੰਨਾ ਪੁਲਿਸ ਨੇ ਤੁਰੰਤੋ ਇਨਫੋਰਮੇਸ਼ਨ ਸ਼ੇਅਰ ਕੀਤੀ ਆਪਦੀ ਕੱਲ ਦੀ ਜਦੋਂ ਦਾ ਬੱਚਾ ਕਿਡਨਾਪ ਹੋਇਆ ਨਾ ਐਸਐਸਪੀ ਖੰਨਾ ਸੁੱਤੇ ਨਾ ਐਸਐਸਪੀ ਮਲੇਰ ਕੋਟਲਾ ਸੁੱਤੇ ਤੇ ਨਾ ਐਸਐਸਪੀ ਪਟਿਆਲਾ ਸੁੱਤੇ ਇਸ ਕਰਕੇ ਜਿਹੜੀ ਸਾਡੀ ਕਾਮਯਾਬੀ ਹੋਈ ਹੈ ਜਿਹਦੇ ਵਿੱਚ ਇਹ ਕਹਿ ਸਕਦੇ ਆ ਸਖਤ ਮਿਹਨਤ ਕ੍ਰਾਈਮ ਨੂੰ ਪੰਜਾਬ ਚ ਖਤਮ ਕਰਨਾ ਗੁੰਡੇ ਅੰਸਰਾਂ ਨੂੰ ਸਤ ਸੁਨੇਹਾ ਦੇਣਾ ਤੇ ਇਹ ਆਪਦੀ ਸੋਚ ਬਦਲ ਲਓ ਤੇ ਜਾਂ ਆਪਦੀ ਇਥੋਂ ਪੰਜਾਬ ਦੇ ਵਿੱਚੋਂ ਆਪਦੀ ਰਿਹائش ਬਦਲ ਲੋ ਇੱਥੇ ਤੁਹਾਡੀ ਗੁੰਡਾਗਰਦੀ ਨਹੀਂ ਚੱਲਣੀ। ਪਰ ਇਹਨਾਂ ਨੇ ਵੀ ਪਹਿਲਾਂ ਵੀ ਮਾਮਲਾ ਕਰਦਿਆ ਜੀ। ਇਹ ਇਹ ਕਿਉਂਕਿ ਇਮੀਡੀਏਟਲੀ ਜਦੋਂ ਹੀ ਹਜੇ ਅੰਕਾਊਂਟਰ ਹੋਇਆ ਤੇ ਉਸ ਤੋਂ ਬਾਅਦ ਹਸਪੀਟਲ ਗਏ ਤੇ ਸਾਡਾ ਜਿਹੜਾ ਮੇਨ ਟਾਰਗੇਟ ਸੀ ਪਹਿਲੀ ਗੱਲ ਬੱਚੇ ਨੂੰ ਸੇਫ ਹੋ ਕਰਨਾ ਤੇ ਦੂਜੀ ਗੱਲ ਇਹ ਆ ਵੀ ਕ੍ਰਿਮੀਨਲ ਗੁੰਡਾ ਅੰਸਰ ਨੂੰ ਇੱਕ ਸੁਨੇਹਾ ਦੇਣਾ ਕਿ ਗੁੰਡਾਗਰਦੀ ਦਾ ਰਾਜ ਨਹੀਂ ਚੱਲਣਾ। ਇਹ ਅਮਨ ਆਮ ਲੋਕ ਅਮਨ ਚਾਹੁੰਦੇ ਆ। ਤੇ ਆ ਸ਼ਾਂਤੀ ਚਾਹੁੰਦੇ ਆ ਤੇ ਸਭ ਤੋਂ ਵੱਡੀ ਗੱਲ ਕਿਉਂਕਿ ਡੀਜੀ ਪੰਜਾਬ ਮੌਂਟਰ ਕਰ ਰਹੇ ਸੀ ਮੈਂ ਤੁਹਾਡੇ ਨਾਲ ਇਹ ਗੱਲ ਦੱਸਿਆ ਵੀ ਬੜੀ ਅ ਖੁਸ਼ੀ ਸੰਜੀ ਉਹ ਕਰੂੰਗਾ ਕਿ ਕਦੇ ਵੀ ਚੰਗੇ ਕੰਮ ਵਾਲਾ ਪੰਜਾਬ ਪੁਲਿਸ ਨੂੰ ਕਦੇ ਸਾਨੂੰ ਨਾ ਨਹੀਂ ਹੋਈ ਜਿਹੜਾ ਚੰਗਾ ਕੰਮ ਹੋਇਆ ਤੇ ਡੀਜੀ ਪੰਜਾਬ ਹਮੇਸ਼ਾ ਇਹ ਕਹਿੰਦੇ ਆ ਕਿ ਚੰਗਾ ਕੰਮ ਕਰੋ ਤੇ ਅਨਾਮਾਂ ਦੀ ਕੋਈ ਘਾਟ ਨਹੀਂ ਇਹ ਸਾਰੀ ਆਪਰੇਸ਼ਨਲ ਟੀਮ ਦੇ ਵਿੱਚ ਅੱਜ 10 ਲੱਖ ਰੁਪਇਆ ਡੀਜੀ ਪੰਜਾਬ ਨੇ ਇਸ ਦਾ ਜਿਹੜਾ ਕੈਸ਼ ਅਵਾਰਡ ਉਹਦੇ ਲਈ ਅਨਾਉਂਸ ਕਰਤਾ ਤੇ ਉਹਦੇ ਵਿੱਚ ਜੋ ਆਪਰੇਸ਼ਨਲ ਟੀਮ ਦੇ ਵਿੱਚ ਜਿੰਨੇ ਬੰਦੇ ਉਹਦੇ ਸ਼ਾਮਲ ਹੈ ਉਹਨਾਂ ਨੂੰ ਜਿਹੜਾ ਅਸੀਂ ਜਿਹੜੀ ਪ੍ਰੋਮੋਸ਼ਨ ਲਈ ਜਿਹੜਾ ਅਸੀਂ ਰეკਮੈਂਡ ਕਰਾਂਗੇ ਉਹ ਕਹਿੰਦੇ ਸਾਰਿਆਂ ਨੂੰ ਪ੍ਰੋਮੋਸ਼ਨ ਵੀ ਦੇਵਾਂਗੇ ਤੇ ਸਾਡੀ ਕਾਮਯਾਬੀ ਜਿਹੜੀ ਇਸ ਗੱਲ ਦੇ ਵਿੱਚ ਹੈ ਬੱਚੇ ਨੂੰ ਸੇਫ ਕਰਨਾ ਸਭ ਤੋਂ ਵੱਡੀ ਕਾਮਯਾਬੀ ਹੈ ਦੂਜੀ ਗੱਲ ਹੈ ਮੁਲਾਜ਼ਮ ਇੰਜਰਡ ਵੀ ਹੋ ਗਏ ਸਾਡੇ ਪੁਲਿਸ ਪਾਰਟੀ ਨੇ ਬਹਾਦਰੀ ਦੇ ਨਾਲ ਕਿਉਂਕਿ ਪਰਪਸ ਇਹ ਸੀ ਵੀ ਇਹ ਪਹਿਲਾਂ ਇਹ ਸਾਕਸੀ ਵੀ ਸ਼ਾਰ ਜਿਹੜੇ ਪਰਸੇ ਨੂੰ ਭੱਜ ਰਿਹਾ ਬੱਚਾ ਉੱਥੇ ਲੁਕੋਇਆ ਕਿਤੇ ਬੱਚੇ ਨੂੰ ਨੌਕ ਕਰ ਦੇ। ਬੱਚੇ ਨੂੰ ਬਚਾਉਣਾ ਸਾਡੀ ਫਰਸਟ ਪ੍ਰੋਰੀਟੀ ਸੀ। ਦੂਜੀ ਗੱਲ ਸੀ ਮੁਲਾਜ਼ਮਾ ਨੇ ਇੰਜਰਡ ਹੋਣ ਦੇ ਬਾਵਜੂਦ ਬਹਾਦਰੀ ਨਾਲ ਉਹਨੂੰ ਕਰ ਰਿਆ ਹੋਇਆ ਇੱਕ ਜਿਹੜਾ ਕਿ ਕਿਡਨਪਰ, ਇੱਕ ਪਰਸੇ ਦਾ ਲਾਲਚੀ ਤੇ ਇੱਕ ਉਹਨੂੰ ਕਹਦੇ ਆ ਵੀ ਜਿਹੜਾ ਕਿ ਕ੍ਰਾਈਮ ਕਰਨ ਦੇ ਵਿੱਚ ਇਸ ਗੱਲ ਵੀ ਕਿਸੇ ਛੋਟੇ ਬੱਚੇ ਦੀ ਜਾਨ ਵੀ ਲੈ ਸਕਦਾ ਤੇ ਉਹਦੇ ਤੋਂ ਛਡਾ ਕੇ ਤੇ ਤੀਜੀ ਗੱਲ ਇਹ ਆ ਵੀ ਕਈ ਵਾਰੀ ਨੇਚਰਲ ਜਸਟਿਸ ਹੋ ਜਾਂਦਾ ਰੱਬ ਵੱਲੋਂ ਜਿਹੜਾ ਉਹ ਹੁੰਦਾ ਵੀ ਪੁਲਿਸ ਦੀ ਕੋਸ਼ਿਸ਼ ਇਹ ਸੀ ਫੇਰ ਵੀ ਇੰਜਰਡ ਹੋਣ ਤੋਂ ਬਾਅਦ ਵੀ ਇਮੀਡੀਏਟਲੀ ਹਸਪੀਟਲ ਸ਼ਿਫਟ ਕਰੀਏ ਵੀ ਜੇ ਉਹਦਾ ਹੋਵੇ ਪਰ ਉਹ ਹਸਪੀਟਲ ਦੇ ਵਿੱਚ ਜਦੋਂ ਡਾਕਟਰਸ ਨੇ ਸਾਰਾ ਮਾਇਨਾ ਕੀਤਾ ਤਾਂ ਉਹਦੀ ਡੈਥ ਹੋ ਗਈ। ਇੱਕ ਮਿੰਟ ਸਰ ਦੇਖੋ ਕਿੰਨੇ ਰੌਂਡ ਫਾਇਰ ਹੋਏ ਆ ਜੀ ਕਿੰਨੇ ਨਹੀਂ ਕਿਡਨੈਪਰ ਜਿਹੜੇ ਆ ਕਿਡਨੈਪਰ ਦੋਸ ਸੀ ਜਦੋਂ ਮੋਟਰਸਾਈਕਲ ਤੇ ਕੀਤਾ ਉਸ ਤੋਂ ਬਾਅਦ ਜਿਵੇਂ ਹਰ ਜਿਹੜਾ ਕ੍ਰਾਈਮ ਕਰਨ ਵਾਲਾ ਹਰ ਬੰਦਾ ਇਹ ਸੋਚਦਾ ਵੀ ਮੈਚ ਉਸ ਚਲਾਕ ਹੈ ਵਾਈਕਲ ਵੀ ਚੇਂਜ ਕਰਦਾ ਮੋਬਾਈਲ ਵੀ ਚੇਂਜ ਕਰਦਾ ਸੀਸੀਟੀਵੀ ਤੋਂ ਵੀ ਬਚਦਾ ਪਰ ਉਹਦੇ ਚ ਜਿਵੇਂ ਕਹਿ ਦੋ ਵੀ ਜੋ ਰਮ ਕਰਨ ਵਾਲੇ ਨੂੰ ਇਹ ਸਮਝਣਾ ਚਾਹੀਦਾ ਵੀ ਕਾਨੂੰਨ ਤੋਂ ਮਕਨੂਨ ਦੇ ਜਿਹੜੇ ਹੱਥਾਂ ਤੋਂ ਕੋਈ ਬਾਲਾ ਦੂਰ ਨਹੀਂ ਹੁੰਦਾਗਾ ਉਹਦੀ ਛੋਟੀ ਸੋਚ ਹੁੰਦੀ ਹੈ ਵੀ ਮੈਂ ਕ੍ਰਾਈਮ ਕਰਕੇ ਬਚ ਜੀ ਦੇਖੋ ਤੋਂ ਇਹਦਾ ਨੇਮ ਕਲੀਅਰ ਕਰ ਦੋ ਜੀ ਇੱਕ ਵਾਰੀ ਜਿਹਦੀ ਜਿਹਦੀ ਡੈਥ ਹੋਈ ਆ ਉਹ ਜਸਪ੍ਰੀਤ ਸਿੰਘ son of ਲਖਵਿੰਦਰ ਸਿੰਘ ਆਰਓ 시하ਤੋਦ ਜਿਹੜਾ ਇਹ ਮੈਨ ਇਹ ਕਿਉਂ ਸੀ ਸਰ ਹਾਂ ਇਹ ਇਹ ਮੈਨ ਕਿਉਂ ਸੀ ਉਸ ਸਰ ਏਜ ਵੀ ਨਹੀਂ ਜਸਪ੍ਰੀਤ ਹਾਂ ਜੀ ਸਰ ਇਹ ਲਗਭਗ 23 ਸਾਲ ਹੈ ਜੀ ਸਰ ਇਹ ਬੱਚੇ ਦਾ ਰਿਸ਼ਤੇਦਾਰ ਕੋਈ ਜਾਣਦਾ ਸੀ ਬੱਚੇ ਦਾ ਨਹੀਂ ਪਿੰਡ ਦੇ ਵਿੱਚੋਂ ਇਹਨਾਂ ਨੇ ਇਨਫੋਰਮੇਸ਼ਨ ਜਿਹੜੀ ਉਹਦੀ ਫੈਮਿਲੀ ਦੀ ਫਾਈਨੈਂਸ਼ੀਅਲ ਇਹਨਾਂ ਨੇ ਉਹਨੇ ਦਿੱਤੀ ਇਨਫੋਰਮੇਸ਼ਨ ਆਪਦੇ ਬੰਦਿਆਂ ਨੂੰ ਸ਼ੇਅਰ ਕੀਤੀ ਵੀ ਇਹ ਪੈਸਾ ਦੇ ਸਕਦੇ ਆ ਫਿਰ ਇਹਨਾਂ ਨੇ ਵਾਹਕਲ ਆਵਦਾ ਨਹੀਂ ਸੀਗਾ ਵਾਹਕਲ ਕਿਤੋਂ ਲਿਆ ਵਾਹਕਲ ਲੈ ਕੇ ਕਿਉਂਕਿ ਇਹਨਾਂ ਨੂੰ ਇਹ ਸੀਗਾ ਵੀ ਇਹ ਬੱਚੇ ਨੂੰ ਮੋਟਰਸਾਈਕਲ ਦੇ ਉੱਤੇ ਪੁਲਿਸ ਲਾਭਦੀ ਫਿਰੂਗੀ ਬੱਚੇ ਨੂੰ ਵਾਹਕਲ ਦੇ ਵਿੱਚ ਸ਼ਿਫਟ ਕਰਕੇ ਇਹਨਾਂ ਨੇ ਸਾਰਿਆਂ ਨੇ ਉੱਥੇ ਇਕੱਠੇ ਹੋਣਾ ਸੀ ਤੇ ਇਹ ਟੀਮ ਦੀ ਸਾਡੀ ਇਹ ਕਹਿ ਦਾਂਗੇ ਵੀ ਕਾਮਯਾਬੀ ਇਹ ਆ ਕਿ ਅਸੀਂ ਉਹਨਾਂ ਨੂੰ ਮੌਕੇ ਤੇ ਫੜਨ ਚ ਕਾਮਯਾਬ ਹੋ ਗਏ। ਦੇਖੋ ਜਿਹੜਾ ਮੇਰੇ ਖਿਆਲ ਮੁਤਾਬਕ ਜਿਹੜਾ ਉਹ ਜਿਹੜਾ ਮੂਵਮੈਂਟ ਹੈ ਕੋਈ 15-20 ਮਿੰਟ ਹੋਣਾ ਐ ਐਗਜੈਕਟ ਟਾਈਮਿੰਗ ਤਾਂ ਹੁਣ ਇਹਦੇ ਚੋ ਕੋਈ ਉਹ ਨੋਟ ਨਹੀਂ ਕੀਤੀ ਗਈ ਪਰ ਉਹਦੇ ਚ 15-20 ਮਿੰਟ ਦੇ ਵਿੱਚ ਹੀ ਸਾਰਾ ਕੁਝ ਹੋ ਗਿਆ ਤੇ ਇਹਨੂੰ ਅਸੀਂ ਸਭ ਤੋਂ ਵੱਡੀ ਕਾਮਯਾਬੀ ਇਸ ਗੱਲ ਦੇ ਵਿੱਚ ਇੱਕ ਕ੍ਰਾਈਮਨਲ ਦਾ ਇੱਕ ਗੁੰਡਾ ਅਨਸਰ ਦੇ ਮਾਰੇਗੇ ਨੂੰ ਨਹੀਂ ਨਹੀਂ ਗਿੰਦੇ ਅਸੀਂ ਸਭ ਤੋਂ ਵੱਡੀ ਕਾਮਯਾਬੀ ਇਹ ਕਰਦੇ ਆ ਵੀ ਇੱਕ ਨੰਨੇ-ਮੁੰਨੇ ਛੋਟੇ 6 ਸਾਲ ਦੇ ਬੱਚੇ ਨੂੰ ਜਿਹਨੂੰ ਲਾਲਚ ਦੇ ਖਤਰ ਕਿਡਨੈਪ ਕੀਤਾ ਸੀ ਅਸੀਂ ਉਹਨੂੰ ਬਚਾਉਣ ਚ ਕੰਮ ਜਾ ਬੋਏ ਆ ਤੇ ਇਹਦੀ ਕ੍ਰੈਡਿਟ ਤਾਂ ਹੈ ਜਿਹੜਾ ਸਾਡੀ ਡਿਟੈਕਟਿਵਿੰਗ ਜਿਹੜਾ ਇਥੋਂ ਰਹੇਗਾ ਪਟਿਆਲਾ ਪੁਲਿਸ ਦਾ ਐਸਐਸਪੀ ਨਾਨਕ ਸਿੰਘ ਐਸਐਸਪੀ ਗਗਨ ਤੇ ਜਿਹੜੀ ਹੈਗੀ ਜੋਤੀ ਯਾਦਵ ਐਸਐਸਪੀ ਖੰਨਾ ਉਹਨੂੰ ਉਹ ਕਰਦੇ ਆ ਪਰ ਇਹਦੀ ਕਲੋਜ਼ ਬਾਉਂਡਰੀਂਗ ਹੈ ਜਿਹੜੀ ਇਹਦੇ ਚੋ ਜਿਹੜੀ ਹੋ ਰਹੀ ਸੀ ਜਿਹੜੀ ਹਰ ਮਿੰਟ-ਮਿੰਟ ਦੀ ਸਤੋਂ ਇਨਫੋਰਮੇਸ਼ਨ ਤੇ ਉਹ ਲਈ ਜਾ ਰਹੀ ਸੀ ਤਾਂ ਕਿ ਇਹ ਕ੍ਰਿਮਨਲ ਨੂੰ ਫੜਿਆ ਜਾ ਸਕੇ ਬੱਚਾ ਅੰਜਾਮ ਇਹ ਕਦੋਂ ਕਰ ਰਹੇ ਆ ਜੀ ਜਿਹੜਾ ਬੱਚਾ ਉਹਦੇ ਵਿੱਚ ਉਹਦੇ ਪੇਰੈਂਟਸ ਨੂੰ ਨਾਲ ਲੈ ਕੇ ਜਾ ਕੇ ਉਹਦੇ ਉਹਨੂੰ ਜਿਹੜਾ ਬੱਚੇ ਨੂੰ ਜੋਤੀ ਯਾਦਵ ਆ ਉਹਨਾਂ ਦੇ ਲਗਭਗ ਘਰ ਪਹੁੰਚਣ ਵਾਲੇ ਆ ਉੱਥੇ ਉਹ ਹਰਪਾਲ ਚੀਮਾ ਜੀ ਵੀ ਆ ਰਹੇ ਆ ਉਹ ਬੱਚੇ ਨੂੰ ਸਰਕਾਰ ਵੱਲੋਂ ਹੈ ਜਿਹੜਾ ਜਿਹੜੇ ਹੈ ਮਨਿਸਟਰ ਜਿਹੜੇ ਹੈਗੇ ਆਪਣੇ ਕੈਬਨਟ ਮਨਿਸਟਰ ਫਾਈਨੈਂਸ ਮਨਿਸਟਰ ਅਸ਼ੇਦੀ ਹਰਪਾਲ ਟੀਮਾ ਜੀ ਉਹ ਬੱਚੇ ਨੂੰ ਪਰਿਵਾਰ ਦੇ ਨਾਲ ਉਹ ਉਹ ਚਾਹੁੰਦੇ ਸੀਗੇ ਤੇ ਸੀਐਮ ਸਾਹਿਬ ਦਾ ਵੀ ਇਹ ਥਿਊ ਸੀਗਾ ਵੀ ਉਹ ਬੱਚੇ ਨੂੰ ਕਿਉਂਕਿ ਛੋਟਾ ਬੱਚਾ ਹੈ ਤੇ ਉਹਨਾਂ ਦੇ ਘਰ ਜਾ ਕੇ ਉਹਨਾਂ ਨੂੰ ਹੈਂਡਓਵਰ ਕੀਤਾ ਜਾਵੇ ਤੇ ਹਰਪਾਲ ਟੀਮਾ ਜੀ ਉਹਨਾਂ ਦੇ ਘਰ ਜਾ ਕੇ ਤੇ ਮੈਂ ਵੀ ਇਸ ਤੋਂ ਬਾਅਦ ਉੱਥੇ ਜਾ ਰਿਹਾ ਤੇ ਜੇ ਕੋਈ ਸਾਥੀ ਉਹਦੇ ਚ ਜਾਣਾ ਚਾਹੂਗਾ ਤਾਂ ਮੈਂ ਤੁਹਾਨੂੰ ਰਿਕਵੈਸਟ ਕਰਦਾ ਤੁਸੀਂ ਮੈਨੂੰ ਕੰਪਲੀਟ ਕਰ ਸਰ ਜੀ ਸਾਡੇ ਸਾਡੇ ਪਹਿਲਾਂ ਵੀ ਸਾਲੇ ਜਿਹੜਾ ਹੋਇਆ ਇਹ ਤੇ ਇਹਨਾਂ ਤੋਂ ਰਿਕਵਰ ਕੀ ਹੋਇਆ ਸਰ ਹਾਂਜੀ ਇਹਦੇ ਤੋਂ ਜਿਹੜਾ ਬਤੀ ਬਤੀ ਬੋਰ ਇੱਕ ਇਹਦੇ ਤੋਂ 32 ਬੋਰ ਹੈ ਜਿਹੜਾ ਉਹ ਜਿਹੜਾ ਪਿਸਟਲ ਹੈ ਉਹ ਰਿਕਵਰ ਹੋਇਆ ਤੇ ਲਗਭਗ ਇਹਨੇ ਇੱਕ ਉਹ ਵਹੀਕਲ ਰਿਕਵਰ ਹੋਇਆ ਇੱਕ ਦੋ ਬੰਦੇ ਜਿਹੜੇ ਅਰੈਸਟ ਕੀਤੇ ਆ ਮਲੇਰਕੋਟਲਾ ਪੁਲਿਸ ਨੇ ਉਹਨਾਂ ਤੋਂ ਜਿਹੜਾ ਵਾਰਦਾਰਚ ਵੱਤਿਆ ਹੋਇਆ ਮੋਟਰਸਾਈਕਲ ਰਿਕਵਰ ਹੋਇਆ ਹਜੇ ਉਹਨਾਂ ਦੀ ਡਿਟੇਲ ਪੁੱਛਕਿਛ ਕਿਉਂਕਿ ਉਹਨਾਂ ਨੂੰ ਆਪਰੇਸ਼ਨਲ ਨਾਲ ਲੈ ਕੇ ਉਦੋਂ ਦੀ ਪੁਲਿਸ ਪਾਰਟੀ ਚੱਲ ਰਹੀ ਸੀ ਵੀ ਰਸਤੇ ਦੇ ਵਿੱਚ ਕਿਹੜੀਆਂ-ਕਿਹੜੀਆਂ ਛਪਣਗਾਵੇਂ ਠਰਾਵੇਂ ਉਹਨਾਂ ਦੇ ਵਿੱਚੋਂ ਕਰ ਰਹੇ ਸੀ ਹਜੇ ਉਹਨਾਂ ਤੋਂ ਵੀ ਪੁੱਛਕਿਛ ਹੋਣੀ ਹੈ ਤੇ ਜੋ ਕੋਈ ਅੱਗੇ ਉਹਨਾਂ ਤੋਂ ਰਿਕਵਰੀ ਹੋਊਗੀ ਪਹਿਲਾਂ ਵਾਰਦਤ ਕਿੰਨੀ ਕੀਤੀ ਆ ਕੀ ਗੈਂਗ ਸੀ ਕਿਹਦੇ ਨਾਲ ਪਛੋਕਰ ਸੀ ਉਹ ਤੁਹਾਡੇ ਨਾਲ ਉਸ ਸਾਰੀ ਜਿਵੇਂ ਜਿਵੇਂ ਇਨਫੋਰਮੇਸ਼ਨ ਆਉਂਦੀ ਹੈ ਤੁਹਾਡੇ ਨਾਲ ਛੇੜੇ ਬਿਲਕੁਲ ਬੱਚਾ ਜਿਹੜੀ ਸਭ ਤੋਂ ਖੁਸ਼ੀ ਵਾਲੀ ਗੱਲ ਮੈਂ ਤੁਹਾਨੂੰ ਜਿਹੜੀ ਸਭ ਤੋਂ ਸਕੂਨ ਵਾਲੀ ਗੱਲ ਜਿਹਦੇ ਕਰਕੇ ਸਾਨੂੰ ਆ ਸੀਐਮ ਪੰਜਾਬ ਤੋਂ ਵੀ ਉਹਨਾਂ ਦਾ ਦੋ ਤਿੰਨ ਵਾਰੀ ਇੱਥੇ ਫੋਨ ਆ ਗਿਆ ਉਹਨਾਂ ਦੇ ਵੱਲੋਂ ਡੀਜੀ ਪੰਜਾਬ ਵੱਲੋਂ ਇਸ ਗੱਲ ਦੀ ਸ਼ਾਬਾਸ਼ ਹੋਈ ਹੈ ਉਹਨਾਂ ਨੇ ਸਭ ਤੋਂ ਵਾਰ-ਵਾਰ ਇਹੀ ਪੁੱਛਿਆ ਬੱਚੇ ਦਾ ਕੀ ਹੈ ਬੱਚੇ ਨੂੰ ਝਰੀਟ ਤਾਂ ਨਹੀਂ ਲੱਗੀ ਜਦੋਂ ਅਸੀਂ ਉਹਨਾਂ ਨੂੰ ਕਿਹਾ ਵੀ ਉਹ ਇੰਕਾਊਂਟਰ ਹੋ ਗਿਆ ਸਭ ਕੁਝ ਹੋ ਗਿਆ ਉਹ ਵਾਰ-ਵਾਰ ਇਹੀ ਪੁੱਛਦੇ ਰਹੇ ਮੇ ਬੱਚੇ ਦੀ ਸੇ ਠੀਕ ਹੈ ਬੱਚੇ ਨੂੰ ਕੋਈ ਚੀੜਤਾ ਨਹੀਂ ਲੱਗੀ ਮੇਰਾ ਸਾਡਾ ਮਕਸਦ ਸੀ ਬੱਚੇ ਨੂੰ ਬਚਾਉਣਾ ਤੇ ਉਹ ਅਸੀਂ ਜਿਹੜੀ ਪਟਿਆਲਾ ਰੇਂਜ ਦੀ ਪੁਲਿਸ ਨੇ ਪੂਰੀ ਬਹਾਦਰੀ ਨਾਲ ਉਹ ਕੰਮ ਕਰਦਿਆਂ ਹੋਇਆ ਬੱਚੇ ਨੂੰ ਬਚਾਉਣਾ ਸਰ ਪੁਲਿਸ ਵਾਲੇ ਜਿਹੜੇ ਇੰਜਰਡ ਹੋਏ ਨੇ ਉਹਨਾਂ ਨੂੰ ਹਸਪਤਾਲ ਵਿੱਚ ਅਸੀਂ ਸ਼ਿਫਟ ਕਰਤਾ ਉਹਨਾਂ ਦੀ ਬਹਾਦਰੀ ਨੂੰ ਡੀਜੀ ਗੌਰਵ ਯਾਦਤ ਹੋਵੇ ਹੁੰਦਿਆਂ ਕੋਈ ਵੀ ਚੰਗਾ ਕੰਮ ਕਰਨ ਵਾਲੇ ਬੰਦੇ ਨੂੰ ਕਦੇ ਵੀ ਡਿਲੇ ਨਹੀਂ ਹੁੰਦੀਗੀ ਸਾਡੀ ਫਸਟ ਜਿਵੇਂ ਬੱਚੇ ਨੂੰ ਬਚਾਉਣਾ ਸੀ ਤੇ ਦੂਜੀ ਗੱਲ ਇਹ ਵੀ ਜਿਹੜੇ ਸਾਡੇ ਸਾਥੀਆਂ ਦੇ ਜਿਹੜੀ ਗੋਲੀ ਲੱਗੀ ਵੀ ਆ ਉਹਦੇ ਵਿੱਚ ਨਾਲ ਖਾਸ ਤੌਰ ਤੇ ਮੈਂ ਜਿਹੜੀ ਇਹ ਲੀਡ ਕਰ ਰਹੀ ਐ ਇੰਸਪੈਕਟਰ ਸ਼ਮਿੰਦਰ ਤੇ ਬਿੰਨੀ ਢਿਲੋ ਇਹਨਾਂ ਨੂੰ ਖਾਸ ਤੌਰ ਤੇ ਜਿਸ ਬਹਾਦਰੀ ਦੇ ਨਾਲ ਜਿਸ ਸਰਕਮਸਟੈਂਸ ਦੇ ਵਿੱਚ ਜਿਹਨੂੰ ਜਾਨ ਜੋਖਮ ਦੇ ਵਿੱਚ ਪਾ ਕੇ ਕਿਉਂਕਿ ਉਹਨਾਂ ਬੰਦਿਆਂ ਨੇ ਦੱਸਦਾ ਸੀ ਵੀ ਉਹਦੇ ਕੋਲੇ ਵੈਪਨ ਵੀ ਹੋ ਸਕਦਾ ਹੈ ਉਹਦੇ ਨਾਲ ਕੋਈ ਹੋਰ ਬੰਦਾ ਵੀ ਹੋ ਸਕਦਾ ਇਹਨਾਂ ਨੂੰ ਇਹ ਵੀ ਆਈਡੀਆ ਨਹੀਂ ਸੀ ਵੀ ਜਿੱਥੇ ਲੈ ਕੇ ਜਾ ਰਹੇ ਸੀ ਬੱਚਾ ਉੱਥੇ ਣਕੋਣਾ ਸੀ ਕੀ ਕਰਨਾ ਸੀ ਜਿਸ ਬਹਾਦਰੀ ਨਾਲ ਇਹਨਾਂ ਨੇ ਕੰਮ ਕੀਤਾ ਇਹ ਬੜਾ ਅਪਰੀਸ਼ੀਏਬਲ ਹੈ ਅਸੀਂ ਸਾਰੇ ਉਹਨਾਂ ਦੀ ਉਸ ਸਲਾਗਾ ਕਰਦੇ ਹਾਂ